ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਵਿੱਚ ਚੂਹਿਆਂ ਦੀ ਵਧ ਰਹੀ ਸਮੱਸਿਆ ਕਾਰਨ ਮਾਮਲਾ ਗੰਭੀਰ ਹੋ ਗਿਆ ਹੈ। ਇਸ ਸੰਬੰਧੀ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਨੇ ਸਵੈ ਮੋਟੋ ਨੋਟਿਸ ਲਿਆ ਹੈ ਤੇ ਪਟਿਆਲਾ ਦੇ ਡਿਪਟੀ ਕਮਿਸ਼ਨਰ, ਸਿਵਲ ਸਰਜਨ ਤੇ ਸੰਬੰਧਿਤ ਅਧਿਕਾਰੀਆਂ ਤੋਂ ਰਿਪੋਰਟ ਤਲਬ ਕੀਤੀ ਹੈ। ਕਮਿਸ਼ਨ ਵੱਲੋਂ 12 ਫਰਵਰੀ ਤੋਂ ਪਹਿਲਾਂ ਜਵਾਬ ਦਾਖਲ ਕਰਨ ਦੇ ਹੁਕਮ ਦਿੱਤੇ ਗਏ ਨੇ। ਕਾਬਿਲੇ ਗੌਰ ਹੈ ਕਿ ਰਜਿੰਦਰਾ ਹਸਪਤਾਲ, ਜੋ ਕਿ ਪਟਿਆਲਾ ਦਾ ਸਭ ਤੋਂ ਵੱਡਾ ਤੇ ਮਹੱਤਵਪੂਰਨ ਸਰਕਾਰੀ ਹਸਪਤਾਲ ਹੈ, ਜਿਸ ਵਿੱਚ ਦੂਰ ਦੁਰਾਡੇ ਤੋਂ ਮਰੀਜ਼ ਇਲਾਜ ਦੇ ਲਈ ਆਉਂਦੇ ਨੇ, ਪਰ ਹਸਪਤਾਲ ਦੇ ਅੰਦਰ ਸਫਾਈ ਪ੍ਰਬੰਧਾਂ ਦੀ ਕਮੀ ਕਾਰਨ ਚੂਹਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਕਈ ਵਾਰ ਚੂਹੇ ਵਾਰਡਾਂ, ਕੈਂਟੀਨਾਂ ਤੇ ਖਾਣ ਪੀਣ ਵਾਲੇ ਖੇਤਰਾਂ ਦੇ ਵਿੱਚ ਖੁੱਲ੍ਹੇਆਮ ਘੁੰਮਦੇ ਹੋਏ ਨਜ਼ਰ ਆਉਂਦੇ ਨੇ, ਜੋ ਕਿ ਗੰਭੀਰ ਚਿੰਤਾ ਦਾ ਵਿਸ਼ਾ ਹੈ। ਹਸਪਤਾਲ ਵਿੱਚ ਕਈ ਗੰਭੀਰ ਮਰੀਜ਼ ਤੇ ਉਹਨਾਂ ਦੇ ਸਹਾਇਕ ਮੌਜੂਦ ਹੁੰਦੇ ਨੇ, ਪਰ ਚੂਹਿਆਂ ਕਾਰਨ ਕਈ ਸੰਕਰਮਿਤ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ, ਜਿਸ ਨਾਲ ਮਨੁੱਖੀ ਸਿਹਤ ਨੂੰ ਨੁਕਸਾਨ ਪਹੁੰਚ ਸਕਦਾ ਹੈ। ਇਸ ਤੋਂ ਇਲਾਵਾ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਸ ਹਸਪਤਾਲ ਦੇ ਆਲੇ-ਦੁਆਲੇ ਤੇ ਸੜਕਾਂ ਤੇ ਬਣੇ ਨਾਜਾਇਜ਼ ਢਾਬੇ ਤੇ ਰੇਹੜੀਆਂ ਵੀ ਚੂਹਿਆਂ ਦੀ ਵਧ ਰਹੀ ਗਿਣਤੀ ਦਾ ਮੁੱਖ ਕਾਰਨ ਨੇ। ਇਹਨਾਂ ਥਾਵਾਂ ਤੋਂ ਖਾਣ ਪੀਣ ਦਾ ਸਮਾਨ ਜ਼ਮੀਨ ਤੇ ਡਿੱਗਣ ਕਾਰਨ ਚੂਹਿਆਂ ਨੂੰ ਆਕਰਸ਼ਿਤ ਕਰਦਾ ਹੈ। ਮੀਡੀਆ ਵਿੱਚ ਇਹ ਮਾਮਲਾ ਆਉਣ ਤੋਂ ਬਾਅਦ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ ਨੇ ਸਖਤ ਰੁਖ ਅਖਤਿਆਰ ਕੀਤਾ ਹੈ। ਹੁਣ ਨੋਟਿਸ ਜਾਰੀ ਕੀਤਾ ਗਿਆ ਹੈ। ਅਗਲੀ ਸੁਣਵਾਈ 12 ਫਰਵਰੀ ਨੂੰ ਨਿਰਧਾਰਿਤ ਕੀਤੀ ਗਈ ਹੈ, ਜਿਸ ਵਿੱਚ ਪਟਿਆਲਾ ਦੇ ਡਿਪਟੀ ਕਮਿਸ਼ਨਰ, ਸਿਵਲ ਸਰਜਨ ਤੇ ਸੰਬੰਧਿਤ ਵਿਭਾਗਾਂ ਨੂੰ ਆਪਣਾ ਪੱਖ ਰੱਖਣ ਦੇ ਲਈ ਕਿਹਾ ਗਿਆ ਹੈ, ਤਾਂ ਜੋ ਮਰੀਜ਼ਾਂ ਦੀ ਸਿਹਤ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। Bureau report, Janhitaishi.
निकाला है कोई डीसी को राजिंद्रा हॉस्पिटल के अंदर कुछ रैट को लेकर कोई?
नहीं, वो हमारा हमने एक एजेंसी हायर करी है जी। मैंने लुधियाना में ख़त्म कर दिया रैट्स। देखो, पंजाब को बर्बाद किया है चूहे और चौधरियों ने। चौधरी वही है, चौधरी वही है जो ये गैंगस्टर पैदा करते हैं, जो चिट्टे की स्मगलिंग कराते हैं, जिन्होंने पहले आतंकवाद फैलाया, जो बेअदबियाँ कराते हैं। तो ये चौधरी और चूहे, ये सारे जो घड़ाम चौधरी हैं, ये सब खत्म करेंगे, इनको खत्म करेंगे।
सर, कोई लेटर निकाला है वैसे कोई डीसी को, एसडीएम को या?
नहीं, लेटर की क्या जरूरत है जी, हमारी सरकार है, मैंने बोल दिया उनको जी, मतलब जो लुधियाना में किया वही एजेंसी को हम हायर करेंगे, पूरा प्रोफेशनल करेंगे और पंजाब में चूहे और घड़ाम चौधरी नहीं रहेंगे।
सर, लो है। कोई आपने कोई लेटर भी निकाला है कोई डीसी को राजिंद्रा?